ਸਤਿ ਸ੍ਰੀ ਅਕਾਲ ਜੀ ਭਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਤੁਸੀਂ ਦੇਖਿਆ ਹੀ ਹੈ ਨਾ ਪਿਛਲੀ ਵੀਡੀਓ ਦੇ ਵਿੱਚ ਵੀ ਮਸ਼ੀਨ ਵਿਸ਼ਾਲ ਵੀ ਸਾਡੇ ਕੋਲੇ ਆ ਗਈ ਤੀ। ਇਹ ਵੀ ਹੁਣ ਇੱਥੇ ਹੀ ਚਲਾਵਾਂਗੇ ਇਹਨੂੰ ਆਪਣੇ ਲਾਗੇ ਹੀ। ਇਹਨਾਂ ਦਾ ਕੰਮ ਆ ਜਿਹੜਾ ਮੇਥੀ ਮੁੱਥੀ ਆ ਨਾ, ਪਿੱਛੇ ਜਿੱਥੇ ਚੱਲਦੀ ਸੀ ਉੱਥੇ ਮੇਥੀ ਦਾ ਕੰਮ ਤਾਂ, ਮੇਥੀ ਦਾ ਕੰਮ ਨਿਕਲ ਕੇ ਉੱਥੇ ਸੀਜ਼ਨ ਹੋ ਗਿਆ ਸਮਾਪਤ। ਇਹ ਥੋੜ੍ਹਾ ਜਿਹਾ ਸਾਤੋਂ ਗਾਹਾਂ ਤੇ ਸੌ ਡੇਢ ਸੌ ਕਿਲੋਮੀਟਰ। ਤਾਂ ਫੋਰਮੈਨ ਦਾ ਫੋਨ ਆਇਆ, ਕਹਿੰਦਾ ਵੀ ਸਾਡਾ ਕੰਮ ਸਮਾਪਤ ਹੋ ਗਿਆ, ਫਤਿਹ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਆ ਜਾ ਫਿਰ, ਬੂਹੇ ਖੁੱਲੇ ਆ ਬਾਈ, ਹੈ ਨਾ। ਜੇ ਆਪਣੇ ਆਪਾਂ ਨੇ ਤਾਂ ਕਦੇ ਇਹ ਮਨ 'ਚ ਫਰਕ ਰੱਖਿਆ ਨਹੀਂ ਹੈ ਨਾ ਵੀ ਚਲੋ ਸਾਡੇ ਏਰੀਏ ਦੇ ਵਿੱਚ ਜੋ ਕਰੂਗਾ ਬੰਦਾ ਐਂ ਕਰੂਗਾ ਨਾ, ਜਿਹੜਾ ਉਹਦੇ ਕਰਮਾਂ ਦਾ ਉਹਨੇ ਉਹਨੇ ਲੈ ਜਾਣਾ, ਕਦੇ ਵੀ ਇਹ ਚੀਜ਼ ਦਾ ਫਰਕ ਨਹੀਂ ਰੱਖਿਆ। ਬਾਕੀ ਹੁਣ ਚੱਲਿਆ ਇਹਨੂੰ ਇਹਦੇ ਏਰੀਏ ਛੱਡਣਾ। ਇੱਧਰ ਮੌਲੀ ਕਹਿੰਦਾ ਅਸੀਂ ਚਲਾ ਲਾਂਗੇ ਬਾਈ, ਤੂੰ ਇਹਨਾਂ ਨੂੰ ਟਿਕਾਣੇ ਲਾ ਕੇ ਆ। ਮੈਂ ਕਿਹਾ ਚਲੋ। ਇਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਣਾ ਹੈਗਾ ਪਿੰਡ ਦਾ, ਕਿਹੜੇ ਪਿੰਡ ਛੱਡਣਾ ਇਹਨਾਂ ਨੂੰ। ਉੱਥੇ ਅੱਜ ਵੱਢਣੀ ਆ ਇਹਨਾਂ ਨੇ ਵੀ, ਹੈਗੇ ਇਹਨਾਂ ਕੋਲ ਵੀਹ ਪੱਚੀ ਵਿੱਘੇ। ਬਾਕੀ ਆਪਾਂ ਨੂੰ ਥੋੜ੍ਹੀ ਜਿਹੀ ਐਤਵਾਰ ਦੀ ਮਾਰ ਪੈਂਦੀ ਆ, ਐਤਵਾਰ ਨੂੰ ਮੰਡੀ ਹੁੰਦੀ ਆ ਬੰਦ, ਉਹਦੇ ਕਰਕੇ ਫਿਰ ਐਤਵਾਰ ਨੂੰ ਹਨਾ ਜਿਹੜੀ ਇਹ ਵਢਾਈ ਆ ਕਰਾਉਂਦੇ ਨਹੀਂ ਹੈਗੇ, ਕਹਿੰਦੇ ਨਹੀਂ ਵੀ ਕੱਲ੍ਹ ਤੁਸੀਂ ਦੇਖਿਆ ਹੀ ਪਿਛਲੀ ਵੀਡੀਓ ਦੇ ਵਿੱਚ ਮੰਡੀ 'ਚ ਬਈ ਕਿਵੇਂ ਗਰੇ ਲੱਗੇ ਪਏ ਆ ਨਾ, ਬੋਰੀਆਂ ਤੇ ਭਰੀਆਂ ਪਈਆਂ। ਉਹਦੇ ਕਰਕੇ ਜਦ ਤੱਕ ਮੰਡੀ ਖਾਲੀ ਨਹੀਂ ਹੁੰਦੀ ਵਪਾਰੀ ਫਿਰ ਐਤਵਾਰ ਨੂੰ, ਸ਼ਨੀਵਾਰ ਐਤਵਾਰ ਨੂੰ ਵਪਾਰੀ ਕੋਈ ਨਹੀਂ ਆਉਂਦਾ ਹੈਗਾ ਖਰੀਦਣ ਵਾਲਾ। ਉਹਦੇ ਕਰਕੇ ਫਿਰ ਜਿਹੜੀ ਨਾ ਆਪਣੀ ਮਸ਼ੀਨ ਆ, ਆਪਾਂ ਸ਼ਹਿਰ ਜਿਹੇ ਦੇ ਲਾਗੇ 'ਚ ਖੜੇ ਆ, ਸ਼ਹਿਰੀ ਜਿਹੇ ਲੋਕ ਆ, ਬਸ ਉਹ ਮਜ਼ੇ ਜਿਹੇ ਨਾਲੇ ਕੰਮ ਕਰਾਉਂਦੇ ਆ ਵੀ ਉਹ ਖੇਚਲਾ ਜੀ ਨਹੀਂ ਕਰਦੇ ਉੱਕਣਾ ਖੇਤਾਂ ਵਾਲੇ ਕਿਸਾਨਾਂ ਵਾਂਗੂ। ਬਾਕੀ ਉਹਨਾਂ ਨੂੰ ਛੱਡਣ ਚੱਲੇ ਆ, ਕਰ ਲਈ ਵਿਸ਼ਾਲ ਸਟਾਰਟ, ਦਿਖਾਉਂਦੇ ਆ ਫਿਰ ਤੁਹਾਨੂੰ। ਜੀ ਮਿੱਤਰੋ, ਸਾਜਰੇ ਦਾ ਟਾਈਮ ਆ, ਸੱਤ ਵੱਜ ਗਏ ਤੜਕੇ ਤੜਕੇ। ਮੈਂ ਕਿਹਾ ਬਾਜ਼ਾਰ ਦੇ ਵਿੱਚ ਨੂੰ ਹਨਾ ਵੀ ਨਹੀਂ ਫਿਰ ਦਿਨ ਚ ਭੀੜ ਹੋ ਜਾਂਦੀ ਆ, ਉਹਦੇ ਕਰਕੇ ਵੀ ਹੁਣੇ ਕੱਢੋ ਮਸ਼ੀਨ। ਫਿਰ ਤੁਹਾਨੂੰ ਪਤਾ ਹੀ ਆ ਬਾਈ ਵੀ ਬਾਜ਼ਾਰ ਦੇ ਵਿੱਚ ਮਸ਼ੀਨਾਂ ਕੱਢਣੀਆਂ ਔਖੀਆਂ ਹੋਈਆਂ ਨੇ ਕੁਛ। ਉਹ ਖੜੀ ਆਪਣੇ ਵਾਲੀ ਰਾਣੀ, ਇੱਧਰ ਖੜੀ ਆ ਵਿਸ਼ਾਲ। ਮੋਟਰਸਾਈਕਲ ਲਾ ਲਿਆ ਪੀ ਵੀ ਜ਼ੀਰੋ ਅੱਠ, ਇਹਦੀ ਪੂੰਛ ਜੀ ਵੀ ਟੁੱਟ ਗਈ, ਪੂੰਛ ਜੀ ਆਪਣੇ ਵਾਲੇ ਦੀ ਵੀ ਟੁੱਟ ਗਈ, ਪਤਾ ਨਹੀਂ ਕਾਹਦੇ ਸਪਲੈਂਡਰ ਦੀ ਪੂੰਛਾਂ ਹੀ ਟੁੱਟੀ ਜਾਂਦੀਆਂ। ਇੱਧਰ ਆਪਣੇ ਵਾਲੀ ਰਾਣੀ ਖੜੀ ਆ। ਬੈਕ ਕਰਾਉਂਦਾ ਫੋਰਮੈਨ। ਬਾਕੀ ਨੂੰ ਪੁੱਛਦੇ ਆ ਨਾ ਕਿੰਨਾ ਕੁ ਹੋ ਗਿਆ ਉੱਥੇ, ਕਿਆ ਹਿਸਾਬ ਕਿਤਾਬ ਤਾਂ, ਕਿੰਨੀ ਕੁ ਮਸ਼ੀਨ ਤੀ। ਹਾਂ, ਤੂੰ ਸਾਜਰੇ ਦੀ ਪੂੰਛ ਤੇ ਜਾਨਵਰ ਫੜੀ ਫਿਰਦਾ।
ਗਰੀਸ ਮਾਰਿਆ ਜੀ ਮੋਟਰ ਨੂੰ।
ਮੋਟਰ ਨੂੰ ਤਾਂ ਜ਼ਰੂਰ ਰੋਜ਼ ਮਾਰਿਆ ਕਰੋ। ਹੋਰ ਠੀਕ ਆ?
ਹਾਂ ਜੀ, ਹਾਂ, ਮੋਟਰ ਨੂੰ ਮਾਰਿਆ ਵਧੀਆ ਜੀ।
ਕੱਲ ਤਾਂ ਸੇਠੇ ਬਣਿਆ ਮੈਂ ਤਾਂ ਅੱਜ ਕੁਛ ਹੋਰੇ ਬਣ ਗਿਆ ਹੈ ਮੌਲੀ।
ਉਹ ਫਿਰ ਹੁਣ
ਕਦੇ ਤੁਸੀਂ ਸੇਠੇ ਬਣਾ ਦਿੰਦੇ ਇਹਨੂੰ, ਕਦੇ ਤੁਸੀਂ ਜਮੀ ਥੱਲੇ ਲਾ ਦਿੰਦੇ ਯਾਰ।
ਬੜਾ ਦੇਖਣਾ ਹੀ ਪੈਂਦਾ ਮੈਂ।
ਤੁਸੀਂ ਨਵੇਂ ਕੱਪੜੇ ਪਾਏ ਯਾਰਦੇ ਨਹੀਂ ਬੰਦੇ ਨੂੰ। ਤੁਸੀਂ ਕੱਲ ਟੋਕੀ ਜੇ ਦਿਲਾਂ ਨੇ ਲਾ ਹੀ ਦਿੱਤੇ ਹੈਂ।
ਇਹ ਕਹਿੰਦੇ ਜਦ ਕੈਸ਼ ਕੁਸ਼ ਇਕੱਠਾ ਕਰਨਾ ਹੁੰਦਾ ਫਿਰ ਵਿੱਚੋਂ ਡੱਬਾ ਵਧੀਆ ਡੱਬਾ ਪਾ
ਚੱਲੀਏ ਵੀ ਛੱਡੇ ਜੀ ਇਹਨਾਂ ਨੂੰ।
ਹਾਂ ਜੀ ਹਾਂ।
ਬਾਕੀ ਉਹ ਗਈ ਮਸ਼ੀਨ ਤਾਂ ਵਿਸ਼ਾਲ ਤਾਂ ਤੋਰਤੀ।
ਮੈਂ ਕਿਹਾ ਤੁਸੀਂ ਚਲੋ, ਅਸੀਂ ਆਉਨੇ ਆ ਨਾ, ਬਾਜ਼ਾਰ ਦੇ ਵਿੱਚ ਦੀ ਕੱਢ ਲੈਂਦੇ ਆ ਨਾ ਸਾਜਰੇ।
ਹਾਂ, ਇੱਧਰ ਨੇੜੇ ਆ ਬਾਈ, ਇੱਧਰ ਚਾਰ ਪੰਜ ਕਿਲੋਮੀਟਰ ਦਾ ਗੇੜ ਆ।
ਨੇੜੇ ਆ ਨਾਲੇ ਇਧਰ ਨੂੰ ਇੱਥੇ ਕਿਹੜਾ ਨੋ ਐਂਟਰੀ ਆ।
ਨੋ ਐਂਟਰੀ ਨਹੀਂ ਹੈਗੀ ਹੁਣ, ਬੇਲ ਵੀ ਹੋਊਗਾ ਫਿਰ ਬਾਜ਼ਾਰ 'ਚ ਇੱਧਰ ਨੂੰ ਚਾਰ ਪੰਜ ਕਿਲੋਮੀਟਰ ਦਾ ਗੇੜ ਵੀ ਵੱਜ ਜਾਣਾ।
ਹਾਂ ਮੌਲੀ, ਅਸੀਂ ਆ ਜਾਣਾ ਅੱਠ ਸਾਢੇ ਅੱਠ ਨੌ ਵਜੇ ਤੱਕ, ਜੇ ਕੋਈ ਆਇਆ ਤੁਸੀਂ ਲੈ ਜਾਓ ਮਸ਼ੀਨ, ਠੀਕ ਆ? ਹਾਂ, ਡੀਜ਼ਲ ਹੈਗਾ, ਡੀਜ਼ਲ ਪਵਾ ਲੈਂਦੇ ਅੱਜ। ਹੁਣ ਤਾਂ ਹੁਣ ਤਾਂ ਮੌਜ ਆ, ਉਹਦੀ ਗੱਡੀ ਪਾ ਜਾਂਦੀ ਆ। ਕਹਿੰਦੇ ਡੀਜ਼ਲ ਕਿੰਨਾ ਕਾ ਬਈ ਮਸ਼ੀਨ ਦੇ ਵਿੱਚ ਓਏ? ਹੈਂ, ਦਿਹਾੜੀ ਲੱਗ ਜੂ? ਹੈਗਾ ਹੈਗਾ ਹੈਗਾ। ਬਾਕੀ ਐ ਬਈ ਹਨਾ, ਵੀਡੀਓ ਦੇ ਵਿੱਚ ਤਾਂ ਕਈ ਵੀਰਾਂ ਨੇ ਕਮੈਂਟ ਤੇ ਕਹਿੰਦੇ ਵੀ ਪੰਜਾਬ ਦੇ ਵਿੱਚ ਵੀ ਸੁਵਿਧਾ ਹੈਗੀ ਆ। ਵੀਰੇ ਆਪਾਂ ਪੰਜਾਬ 'ਚ ਤਾਂ ਅਸੀਂ ਵੀ, ਸਾਡੇ ਵੀ ਘਰੇ ਟੈਂਕੀ ਭਰ ਕੇ ਜਾਂਦੀ ਹੈ ਗੱਡੀ ਉੱਥੇ। ਉੱਥੇ ਤਾਂ ਵੀਰੇ ਸਾਡੇ ਵੀ ਗੱਡੀ ਭਰ ਕੇ ਜਾਂਦੀ ਆ ਟੈਂਕੀ ਆਪਣੇ, ਗਿਆ ਨਹੀਂ ਉੱਥੇ ਟੈਂਕੀ ਇੱਕ ਨੇ ਗੱਡੀ ਉਹ ਭਰ ਕੇ ਜਾਂਦੀ ਆ ਘਰੇ ਆ ਕੇ। ਪੰਜਾਬ ਦੇ ਵਿੱਚ ਤਾਂ ਬਹੁਤ ਸਹੂਲਤ ਆ ਇਹ ਤਾਂ, ਇਹ ਤਾਂ ਕੁਝ ਵੀ ਨਹੀਂ ਉੱਥੇ ਤਾਂ ਦੋ ਦੋ ਤਿੰਨ ਤਿੰਨ ਹਜ਼ਾਰ ਡੀਜ਼ਲ ਲਈ ਫਿਰਦੇ ਆ ਉਹ ਗੱਡੀਆਂ 'ਚ। ਬਾਕੀ ਆਪਾਂ ਗੱਲ ਗੁਜਰਾਤ ਦੀ ਕਰੀ ਦੀ ਆ ਨਾ ਬਾਈ।
ਇਮਾਨਦਾਰੀ ਦੇਖ ਲਓ, ਜੇ ਦੋ ਰੁਪਈਏ ਘਟਿਆ ਤਾਂ ਆ ਕੇ ਦੱਸਿਆ ਵੀ ਦੋ ਘਟਿਆ।
ਹਾਂ ਨਾ, ਰੇਟ ਵੀ ਉਨਾ ਹੀ ਬਾਈ, ਉਨਾ ਹੀ ਪਾਉਂਦੇ ਆ, ਮਹਿੰਗਾ ਨਹੀਂ ਹੈਗਾ। ਹਾਂ, ਦੋ ਰੁਪਏ ਡੀਜ਼ਲ ਘਟਣ ਦਾ ਵੀ ਦੱਸਿਆ। ਪਹਿਲਾਂ ਆਉਂਦੀ ਯਾਰ ਮੈਨੂੰ ਫੜ ਕੇ ਲੈ ਆ, ਕਹਿੰਦਾ ਮੀਟਰ ਦੇਖ। ਮੈਂ ਕਿਹਾ ਕਿਤੇ ਉਹ ਕਹਿੰਦਾ ਵੀ ਜ਼ੀਰੋ ਚੈੱਕ ਕਰ ਜਾਂ ਦੇਖਿਆ, ਮੈਨੂੰ ਕਹਿੰਦਾ ਨਹੀਂ ਰੇਟ ਘਟ ਗਿਆ। ਮੈਂ ਕਿਹਾ ਚੱਲ।
ਸਭ ਤੋਂ ਵੱਡੀ ਇਮਾਨਦਾਰੀ।
ਹਾਂ, ਇਮਾਨਦਾਰੀ ਤਾਂ ਬਹੁਤ ਆ, ਚੋਰੀ ਦੀ ਬਾਈ ਹੈਗੀ। ਦੇਖ ਲਓ, ਵੀਹ ਦਿਨ ਹੋ ਗਏ ਸਾਡਾ, ਪੱਚੀ ਦਿਨ ਇੱਥੇ ਹੀ ਸਮਾਨ ਪਿਆ ਰਿਹਾ, ਕੋਈ ਇੱਕ ਬੋਰੀ ਤੱਕਰ ਵੀ ਨਹੀਂ ਹਿੱਲੀ ਤੂੜੀ ਦੀ। ਆ ਛਿਲਡਾਂ ਵੀ ਇੱਥੇ ਹੀ ਪਈਆਂ ਹਨਾ, ਚੋਰੀ ਤਾਂ ਜਮੀ ਨਹੀਂ ਹੈਗੀ ਉਰੇ। ਹਾਂ ਨਾਟੀ ਫੋਰਮੈਨ, ਕਿੱਦਾਂ ਵਧੀਆ ਲੱਗਿਆ ਸੀਜ਼ਨ?
ਵਧੀਆ ਵਧੀਆ ਭਾਜੀ, ਠੀਕ ਵਧੀਆ ਲੱਗਿਆ ਜੀ, ਵਧੀਆ ਲੱਗਿਆ ਸੀ।
ਹਾਂ, ਵਿਹਲੇ ਹੋ ਗਏ ਤੇ ਉੱਥੇ ਤੇ ਫੇ।
ਉਹ ਉੱਥੇ ਕੰਮ ਨਿਬੜ ਗਿਆ।
ਹਾਂ, ਚੋਰ ਚੀਕੂ ਚੋਰ
ਚੀਕੂ ਗਰੀਸ ਕਰਨ ਲੱਗੇ ਹੋਏ ਬਾਈ ਹੁਣ ਅਸੀਂ ਸਾਡੇ
ਇਹ ਸੇਠ ਦੇ ਤੋੜੇ ਤੇ ਉਹਦੇ ਹੀ ਹੈ ਨਾ ਜਿਹਦੀ ਵੀਡੀਓ ਬਣਾਈ ਤੀ।
ਰੱਖੇ ਹੋਏ ਤੇ ਲੋਡ ਕਰਕੇ ਬਣ ਗਏ, ਕੱਢ ਗਿਆ ਨਾਟੀ ਖਾ ਬਾਈ।
ਹਾਂ, ਹੋਰ ਨਾਟੀ ਕਿੰਨਾ ਕੁ ਹੋ ਗਿਆ ਉੱਥੇ?
ਹਾਂਜੀ ਹਾਂਜੀ, ਉੱਥੇ ਵੱਢਿਆ ਗਿਆ ਛੇ ਸੱਤ ਸੌ ਕਿੱਲਾ
ਛੇ ਸੱਤ ਸੌ ਕਿੱਲਾ ਕਿ ਬਿੱਗਾ?
ਵਿਗਾ।
ਬਿੱਗਾ, ਠੀਕ ਆ ਠੀਕ, ਚੱਲ ਵਧੀਆ ਹੋ ਗਿਆ ਫਿਰ ਤਾਂ ਕੰਮ। ਉਹ ਵਧੀਆ, ਇੱਥੇ ਤੁਹਾਡੇ ਪੰਜ ਚਾਰ ਦਿਨ ਲਾ ਲਓ, ਤੁਹਾਡਾ ਪੰਜ ਚਾਰ ਦਿਨ ਦੱਬ ਕੇ ਲੱਗਿਆ ਇੱਥੇ ਘਰ ਪੂਰਾ ਹੋ ਜਾਣਾ।
ਬਸ ਸਹੀ ਆ। ਹੋਰ ਹਾਂਜੀ ਹਾਂਜੀ।
ਉੱਥੇ ਮੇਥੀ ਉਹ ਯਾਰੇ ਵੱਡੀ ਆ ਫਿਰ। ਹੈਂ, ਕਿਆ ਰੇਟ ਚੱਲਿਆ ਬਈ ਮੇਥੀ ਦਾ?
ਮੇਥੀ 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 ਉੱਥੇ ਇਦਾਂ ਵੀ ਪਹਿਲਾਂ ਤਾਂ ਨੌ ਸੌ ਸੀ ਪਿਛਲੀ ਵਾਰੀ, ਉਹ ਐਤਕੀ ਹੁਣ ਮਸ਼ੀਨਾਂ ਵਾਲਿਆਂ ਨੇ ਇਹ ਕੰਮ ਤੈਨੂੰ ਪਤਾ ਹੀ ਆ,
ਹੈਂ, ਜ਼ਿਆਦੇ ਆ ਗਈਆਂ ਨੇ? ਕਿੰਨੀ ਕੁ ਆ ਗਈਆਂ ਨੇ?
ਮਸ਼ੀਨਾਂ ਬਹੁਤ ਸੀ ਉੱਧਰ, ਐਤਕੀ ਵੀ ਸਾਢੇ ਅੱਠ ਸੌ ਲੈਣਾ ਪਿਆ।
ਮਸ਼ੀਨਾਂ ਸਾਰੇ ਹੀ ਬਹੁਤ ਐ ਐਤਕੀ ਉਰੇ, ਕਿਤੇ ਘੱਟ ਆ ਆਪਣੇ ਏਰੀਏ 'ਚ, ਇੱਥੇ ਵੀ ਬਹੁਤ ਆ।
ਹਾਂ ਹਾਂਜੀ ਹਾਂਜੀ।
ਚੱਲੀਏ ਫਿਰ।
ਹੁਣ ਤੂੰ ਚੀਕੂ ਚੀਕੂ ਦੱਸ ਕਿਆ ਕਹਿੰਦਾ ਖਾ ਕੇ।
ਹੋਰ ਹੋਰ।
ਮੌਲੀ ਤੂੰ ਵੀ ਖਾ ਲਾ।
ਬਾਅਦ ਚ ਇਕੱਠੇ ਹੀ ਖਾਵਾਂਗਾ।
ਹੂੰ, ਉਹ ਸਾਜੇ ਸਾਜੇ ਕਾਹੀ ਤਾਕਤ ਵਾਲੀ ਚੀਜ਼ ਤਾਂ ਖਾਣੀ ਚਾਹੀਦੀ ਆ।
ਸਾਜਰੇ ਰਾਜ ਦਾ ਖੂਨ ਬਣਦਾ ਹੈ,
ਕਿਆ ਬਣਦਾ?
ਖੂਨ ਬਣਦਾ ਬਾਈ ਸਾਜਰੇ ਰਾਜ ਦੇ ਨਿਰਣੇ ਕਾਲਜ ਖੜਾਉਂਦਾ ਇੱਕ ਹੋਏ ਕਹਿੰਦੇ ਬਾਅਦ ਚ ਖਾਣਾ, ਇਹ ਚੰਗੀ ਗੱਲ ਥੋੜੀ ਇਹਦੀ।
ਹੂੰ,
ਆਇਆ ਮਾੜਾ ਜਿਹਾ ਬਣਾ ਤੁਪਕਾ ਬਣੂਗਾ ਹੀ। ਆਜਾ
ਆ ਗਿਆਨੀ ਚ ਬਣਾ ਗਿਆਨੀ।
ਗਿਆਨੀ ਦਾ ਇਸ ਤਾਂ ਬਹੁਤ ਬਣਾਉਂਦੇ ਆ ਖਾਲ ਪਰ ਬਹਿ ਕੇ।
ਕੱਲ ਪਪੀਤੇ ਗਲ ਗਏ ਆ।
ਓਏ ਲਾ
ਆਹੋ।
ਕੱਲ ਕੱਟਿਆ ਫੋਨ।
ਰਹਿੰਦੇ ਖੂੰਹਦੇ ਅਸੀਂ ਗਾਲ ਤੇ ਬਸ ਖਾਲ ਪਰ ਬਹਿ ਗਏ, ਸਾਫ਼ ਕਰਕੇ ਚੱਕ ਤੇ ਫੱਟੇ ਅਸੀਂ
ਹੂੰ
ਪਾੜ ਤੇ ਦੋਨੇ ਅਸੀਂ ਭੁੱਖ ਬਹੁਤ ਲੱਗੀ ਸੀ।
ਫਿਰ।
ਚੱਲ ਫੇਰ ਛੱਡੇ ਹੀ ਨਾ ਹਟੀ ਇਹਨਾਂ ਨੂੰ।
ਹਾਂ ਜੀ ਹਾਂ।
ਪਰ ਮੈਂ ਉਹਨਾਂ ਦੇ ਉਹ ਮਾਲਕ ਜਿਹੜਾ ਸੀ ਨਾ, ਮੈਂ ਕਿਹਾ ਸਾਡਾ ਮਾਲਕ ਕਹਿੰਦਾ ਰੋਟੀ ਘੱਟ ਖਾਓ, ਫਰੂਟ ਜ਼ਿਆਦਾ ਖਾਓ।
ਹੂੰ ਹੂੰ ਹੂੰ
ਉਹ ਮੇਰੇ ਮੂੰਹ ਨੂੰ ਦੇਖੇ। ਮੈਂ ਕਿਹਾ ਭਰ ਕੇ ਰੱਖਦਾ ਉਹ ਬਕਸਾ ਜਿਹਾ।
ਹੂੰ ਨਹੀਂ, ਮੈਂ ਤਾਂ ਤੁਹਾਨੂੰ ਕਦੇ ਜਵਾਬ ਨਹੀਂ ਦਿੱਤਾ ਬਾਈ, ਜਿਹੜੀ ਚੀਜ਼ ਖਾਣੀ ਹੈ ਖਾਓ।
ਇਹਦਾ ਬਣਿਆ ਪਿਆ।
ਆ ਪਿੰਡ ਪਹੁੰਚ ਗਏ, ਜਿਹੜੇ ਪਿੰਡ ਦੇ ਇਹ ਮਸ਼ੀਨ ਚਲਾਉਣੀ ਆ, ਉੱਥੇ ਮਸ਼ੀਨ ਅੱਡੇ ਤੇ ਲਿਆ ਕੇ ਇਹਨਾਂ ਦੀ ਲਾਤੀ। ਆ ਵੀ ਸਿੱਧੂ ਮੂਸੇ ਵਾਲਿਆ, ਕਿੱਦਾਂ ਖੋਲਤੀਆਂ ਘੋੜੀਆਂ ਮੋਟਰਸਾਈਕਲ ਵਾਲੀਆਂ?
ਵਧੀਆ ਵਧੀਆ ਬਾਈ ਜੀ। ਹੋਰ ਹੋਰ
ਹਾਂ, ਰੰਗ ਬਦਲ ਗਿਆ ਉਦੋਂ ਦਾ ਰੂਪ ਹਨਾ, ਜਿੱਦਾਂ ਦੇ ਪਿੰਡ ਦੇ।
ਬਦਲਣਾ ਹੀ ਆ, ਧੁੱਪ ਬਹੁਤ ਜ਼ਿਆਦੀ ਆ, ਗਰਮੀ ਬਹੁਤ ਆ।
ਗਰਮੀ ਬਹੁਤ ਆ ਹੁਣ, ਦਿਨ ਚ ਗਰਮੀ ਆ, ਰਾਤ ਨੂੰ ਠੰਡ ਆ ਦੇਖ ਲੈ ਨਾ।
ਰਾਤ ਨੂੰ ਠੰਡ ਲੱਗਦੀ ਆ, ਦਿਨੇ ਗਰਮੀ ਲੱਗਦੀ ਆ।
ਹੂੰ, ਹੋਰ ਵਧੀਆ ਲੱਗਿਆ ਸੀ ਉੱਥੇ?
ਹਾਂਜੀ ਵਧੀਆ ਲੱਗ ਗਿਆ ਸੱਜਣ ਉੱਥੇ, ਹੁਣ ਕੰਮ ਮੱਠਾ ਪੈ ਗਿਆ ਉੱਥੇ।
ਉੱਥੇ ਆਪੇ ਹੁਣ ਆਈ ਨਹੀਂ ਬੈਠ ਕੇ ਵੀ ਕਰਨਾ ਨਾ, ਵਧੀਆ ਉਰੇ ਚੰਗੇ ਰਹੋਗੇ।
ਹੂੰ ਬੈਠ ਕੇ ਕਰਨਾ। ਹੁਣ ਇੱਥੇ ਲਾਉਨੇ ਆ, ਦੇਖਦੇ ਆ ਇੱਥੇ ਕੀ ਹਿਸਾਬ ਕਿਤਾਬ ਆ।
ਨਹੀਂ ਇੱਥੇ ਹੋਣਾ ਤੁਹਾਡਾ ਦੋ ਢਾਈ ਸੌ ਵਿੱਘਾ ਹੋ ਗਿਆ ਬਸ, ਤੁਸੀਂ ਫੇਰ ਨਹੀਂ ਪਿੱਛੇ ਨੂੰ ਪੈਂਦੇ।
ਹੋ ਗਿਆ ਫੇਰ ਰਾਜਸਥਾਨ ਲਾਉਣੇ ਥੋੜੇ ਜਿਹੇ ਦਿਨ।
ਆਹੋ, ਮੈਂ ਵੀ ਰਾਤਾਂ ਨੇ ਦੇਖਦਾ ਹਜੇ ਬਾਅਦ ਚ, ਹਜੇ ਰਾਤ ਸਾਰੇ ਕੰਮ ਲੇਟ ਆ ਬਾਈ ਹਜੇ।
ਹਾਂ ਕੰਮ ਕਹਿੰਦੇ ਕਣਕ ਰਾਜਸਥਾਨ ਵਾਲੀ ਆਪਣੇ ਨਾਲੋਂ ਵੀ ਲੇਟ ਬੀਜੀ ਆ, ਬਾਪੂ ਬਲਕਾਰ ਵਾਲਾ ਦੱਸਦਾ ਸੀ, ਕਹਿੰਦਾ ਮੀਂਹ ਪੈ ਗਿਆ।
ਬਾਪੂ ਦਾ ਕਿਵੇਂ ਬਲਕਾਰ ਵਾਲੇ ਦਾ ਕੰਮ ਉੱਥੇ ਠੀਕ ਠਾਕ ਆ?
ਹਾਂ ਵਧੀਆ ਵਧੀਆ, ਬਾਪੂ ਦਾ ਕੰਮ ਵਧੀਆ ਚੱਲਿਆ।
ਮਿਲਿਆ ਤਾਂ
ਮਿਲਿਆ ਮਿਲਿਆ, ਕਹਿੰਦਾ ਵਧੀਆ ਕੰਮ ਵਧੀਆ ਚੱਲਦਾ।
ਤੁਹਾਡੇ ਤਾਂ ਤੁਹਾਡੇ ਤਾਂ ਲੱਗ ਹੀ ਤਾਂ ਉਹ ਨਾ।
ਲਾਗੇ ਹੀ ਲਾਗੇ ਹੀ, ਥੋੜੇ ਦੂਰ ਸੀ ਉਦਾਂ ਹੈ।
ਠੀਕ ਆ ਠੀਕ ਆ, ਜਾਇਆ ਹੁੰਦਾ ਤੇ ਰੋਜ਼ ਬਾਪੂ ਕੋ ਮਿਲਿਆ ਹੁੰਦਾ ਤੇ?
ਨਹੀਂ ਮਿਲਿਆ ਉਹਦੇ, ਹੁਣ ਵੀ ਮਿਲ ਕੇ ਆਏ ਆ। ਹੁਣ ਕਹਿੰਦਾ ਅੱਜ ਤੁਰਨਾ ਸੀ ਉਹਨੇ, ਕਹਿੰਦਾ ਜੇ ਉੱਥੇ ਹੋਇਆ ਕੰਮ ਦੱਸਿਓ ਫਿਰ ਮੈਂ ਆ ਜਾਊਂਗਾ ਮਗਰ।
ਆ ਦੇਖ ਲਿਓ ਜੇ ਲੋਟ ਆਉਂਦਾ ਦੇਖ ਲੈ।
ਜੇ ਇੱਥੇ ਕਿਤੇ ਲੱਭਦਾ ਹੋਇਆ ਇੱਥੇ ਲਾਗੇ ਤੇ ਉਹਨੂੰ ਲੈ ਆਵਾਂਗੇ।
ਹੋਰ ਹੋਰ ਦਾਣਾ ਇਹਦਾ ਕਰਮ ਆਪਣੇ ਆਪਣੇ ਹਨਾ। ਮੈਂ ਵੀ ਤੁਹਾਨੂੰ ਕਹੀ ਜਾਂਦਾ ਵੀ ਨਹੀਂ ਉਰੇ ਦਾ ਕੰਮ ਹੀ ਨਹੀਂ ਹੈਗਾ, ਤਾਂ ਮੈਂ ਕਿਹਾ ਨਹੀਂ ਯਾਰ, ਉਰੇ ਤੱਕ ਮੇਰੀ ਮਸ਼ੀਨ ਆਉਂਦੀ ਆ, ਉਰੇ ਮੈਨੂੰ ਪੈਂਦਾ ਘੱਟੋ ਘੱਟ ਵੀ ਬਾਰਾਂ ਤੇਰਾਂ ਕਿਲੋਮੀਟਰ, ਉਹ ਤੇਰੇ ਸਾਹਮਣੇ ਇੱਕ ਟੋਲ ਟੈਕਸ ਪੈਂਦਾ
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂ ਟੋਲ ਟੈਕਸ ਪੰਜ ਸੌ ਪੰਜ ਸੌ ਤੀਹ ਰੁਪਈਆਂ ਦਾ ਰੋਜ਼ ਉੱਥੋਂ।
ਨਾ। ਪੰਜ ਸੌ ਤੀਹ ਦਾ ਨਹੀਂ, ਦੋ ਸੌ ਸੱਠ ਦਾ ਲੱਗਿਆ, ਦੋ ਸੌ ਦੋ ਸੌ ਸਤਾਹਠ ਦਾ, ਹਾਂ ਫਾਸਟ ਟੈਗ ਤੇ।
ਉਹ ਫਾਸਟ ਟੈਗ ਤੇ ਲੱਗਦਾ ਪਰਚੀ, ਫਾਸਟ ਟੈਗ ਤੇ ਆਹੋ।
ਹਾਂ, ਉਹਦੇ ਕਰਕੇ ਨਹੀਂ ਮੈਨੂੰ ਆਉਣਾ ਪੈਂਦਾ ਸਰ ਇਹ, ਉਹ ਵੀ ਮੈਨੂੰ ਬਾਟ ਪੈਂਦੀ ਆ। ਮੈਂ ਕਿਹਾ ਚੱਲ ਤੁਸੀਂ ਵੀ ਖੜੇ ਆ ਨਾ, ਨਾੜੀ ਨੂੰ ਤਾਂ ਹੀ ਕਿਹਾ, ਮੈਂ ਕਿਹਾ ਵੀ ਜਾ ਕੇ ਦੇਖ ਲਾ, ਜੇ ਤੇਰੇ ਫਿੱਟ ਆਉਂਦਾ ਭਾਈ ਚਲਾ ਲਾ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂ ਹੁਣ ਇਹਨਾਂ ਦਾ
ਦੇਖਦੇ ਆ ਉਹਨੂੰ ਦਾ ਪੁੱਛਦੇ ਆ ਬਾਪੂ ਨੂੰ ਵੀ, ਜੇ ਬਣਦੀ ਹੋਈ ਇੱਥੇ ਗੱਲ ਤੇ ਇੱਥੇ ਕਰਾ ਦਾਂਗੇ ਕਿਤੇ ਨਾ।
ਆਹੋ ਆਲੇ ਦੁਆਲੇ ਮਾੜਾ ਘੁੰਮੋ ਫਿਰੋ।
ਘੁੰਮ ਫਿਰਦੇ ਆ ਅੱਜ, ਕਹਿੰਦਾ ਅੱਜ ਦਸ ਵਜੇ ਚਲਾਉਣਾ ਏਜੰਟ।
ਹਾਂ, ਘੁੰਮ ਫਿਰ ਕੇ ਕੰਮ ਐਤਕੀ ਘੁੰਮ ਫਿਰ ਕੇ ਕੰਮ ਹੁੰਦਾ ਬਾਈ।
ਘੁੰਮ ਫਿਰ ਕੇ ਘੁੰਮ ਫਿਰ ਕੇ।
ਹਾਂ, ਐਤਕੀ ਜੇ ਆਪਾਂ ਕਹੀਏ ਨਾ ਵੀ ਘਰੇ ਵੀ ਉਹ ਆਪਾਂ ਬੈਠੇ ਜਾਂ ਟਾਪੇ ਕਰਨਗੇ ਨਾ, ਐਤਕੀ ਘੁੰਮ ਫਿਰ ਕੇ ਘਰ ਪੂਰਾ ਹੋਇਆ ਬਾਈ ਸਾਡਾ ਵੀ, ਫਿਰ ਇਹ ਬਹੁਤ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ ਬਹੁਤ ਮਸ਼ੀਨ ਜਾਂ ਮਸ਼ੀਨ ਜ਼ਿਆਦੇ ਆ ਗਈ, ਹੋਰ ਗੱਲ ਏਰੀਆ ਨਹੀਂ ਘਟਦਾ, ਮਸ਼ੀਨ ਜ਼ਿਆਦੇ ਆ ਗਈ।
ਮਸ਼ੀਨ ਐਗਤੀ ਆ ਬਹੁਤ ਜ਼ਿਆਦੀ ਗਈ ਆ, ਏਰੀਆ ਨਹੀਂ ਘੱਟ। ਹੂੰ
ਚਲੋ ਜਿਹੜਾ ਕਰਮਾਂ 'ਚ ਲਿਖਿਆ ਉਹਦਾ ਕਿਤੇ ਨਹੀਂ ਗਿਆ ਨਾ।
ਬਿਲਕੁਲ ਬਿਲਕੁਲ ਬਾਈ ਜੀ।
ਹੂੰ, ਮਸ਼ੀਨ ਵਧੀਆ ਚੱਲੀ, ਮੇਥੀ ਦੇ ਚਲਾਈ ਵੇ ਤੁਸੀਂ ਤਾਂ ਜ਼ਿਆਦੇ ਹਨਾ,
ਮੇਥੀ ਜ਼ਿਆਦੀ ਸੀ ਸਾਡੇ ਕੋਲੇ,
ਤੇ ਜ਼ਿਆਦੇ ਚਲਾ ਕੇ ਆਏ ਹੋ ਹਨਾ।
ਮੇਥੀ ਏਦਾਂ ਸੀ, ਮੇਥੀ ਉਸ ਏਰੀਏ 'ਚ ਜ਼ਿਆਦੀ ਸੀ ਸਾਡੇ ਕੋਲੇ।
ਆਹ ਕਹਿੰਦੇ ਖਸ ਖਸ ਵੱਢ ਕੇ ਆਏ ਓਏ।
ਖਸ ਖਸ ਨਹੀਂ ਹੈ, ਖਸ ਖਸ ਹੁੰਦੀ ਤਾਂ ਫਿਰ ਛੱਡਣੀ ਥੋੜਾ ਸੀ ਵਿੱਚ ਇਹਦੇ।
ਇਹ ਤਾਂ ਰਗੜ ਕੇ ਸਿੱਟ ਦਿੰਦੇ ਆ।
ਉਹਨੂੰ ਖਾਧੀ ਇਹ ਸਾਨੂੰ ਵੀ ਸਮਝ ਨਹੀਂ ਆਉਂਦੀ ਯਾਰ ਮੈਂ।
ਇਹ ਬੂਟੀ ਹੀ ਹੁੰਦੀ ਆ ਬਾਈ ਕਣਕ ਦੇ ਵਿੱਚ ਨਾ, ਉਹਦੇ ਦਾਣੇ ਜੇ ਆ।
ਹੂੰ।
सरदार जी, अब गेहूं काट लिया, बाद में वो कुंवर कटिंग करे, ये मशीन नहीं।
ਹਾਂਜੀ।
ਨਹੀਂ, ਉਹ ਨਹੀਂ ਹੈ
ਉਹ ਨਹੀਂ,
ਬਾਬਾ, ਇਧਰ ਤੁਹਾਰੇ ਕੰਮ ਚਲਾ ਬਣ।
चारा।
ਹਾਂ, ਇਹ ਤੂੜੀ ਵਾਲੀ ਮਸ਼ੀਨ ਦੀ ਗੱਲ ਕਰਦਾ, ਉਹ ਨਹੀਂ ਹੈ ਆਪਣੇ ਪਾਸ, ਨਹੀਂ ਹੈ।
ਤੂੜੀ ਵਾਲੀ ਮਸ਼ੀਨ ਗਈ।
ਬਾਕੀ ਏਰੀਆ ਬਾਈ ਦੂਰ ਪੈਂਦਾ ਆਪਾਂ ਨੂੰ ਹਨਾ। ਇਹ ਤੱਕਰ ਵੀ ਮਸ਼ੀਨ ਆਪਣੀ ਆਉਂਦੀ ਸੀ ਤਾਂ ਸਾਨੂੰ ਚੌਦਾਂ ਪੰਦਰਾਂ ਕਿਲੋਮੀਟਰ ਦਾ ਗੇੜ ਆ ਜਿਹੜਾ ਹਨਾ ਪੈਂਦਾ ਤਾ। ਉਹਦੇ ਬਾਅਦ ਫਿਰ ਇੱਕ ਟੂਲ ਟੈਕਸ ਪੈਂਦਾ ਤਾ ਪੰਜ ਸੌ ਰੁਪਏ ਦਾ, ਇੱਕ ਵਿੱਘੇ ਦਾ ਤਾਂ ਟੂਲ ਟੈਕਸ ਨਿਕਲ ਜਾਂਦਾ ਤਾ। ਫਿਰ ਮੈਂ ਕਿਹਾ ਨਹੀਂ ਯਾਰ, ਆਪਣੇ ਸੂਤ ਨਹੀਂ ਆਉਣਾ ਕੰਮ। ਐਂ ਤਾਂ ਪਹਿਲਾਂ ਪੰਜ ਚਾਰ ਦਿਨ ਲਾ ਕੇ ਗਏ ਆ ਉਰੇ, ਜਿੱਦਣ ਖੰਭਾ ਹਨਾ ਤੁਹਾਨੂੰ ਦੇਖਿਆ, ਖੰਭੇ ਨਾਲ ਔਗਰ ਲੱਗਦਾ ਤਾ ਉਰੀ ਦਾ, ਇਹੀ ਪਿੰਡ 'ਚ ਤਾ ਉਹ। ਬਾਕੀ ਜਿਹਦੇ ਕਰਮਾਂ ਜਿਹੜਾ ਕੋਈ ਲਿਖਿਆ ਹੈ ਨਾ ਬਾਈ, ਜਿੰਨਾ ਦਾਣਾ ਪਾਣੀ ਉਹਨੇ ਆਪਦਾ ਚੁਗੇ ਲੈਣਾ। ਹੁਣ ਆਹ ਵਿਸ਼ਾਲ ਮਸ਼ੀਨ ਦਾ ਕੰਮ ਉੱਥੇ ਨਿਬੜਨਾ ਤਾਂ ਹਨਾ, ਇਹਨੇ ਉਰੇ ਆਉਣਾ ਤਾਂ ਫੋਨ ਲਾਉਣਾ ਤਾਂ। ਪਰਸੋਂ ਇਹ ਆਏ ਤੇ ਆਪਣੇ ਕੋਲ, ਕਹਿੰਦੇ ਦੇਖ ਕੇ ਗਏ। ਮੈਂ ਕਿਹਾ ਚਲੋ ਆ ਜਾਓ ਭਾਈ, ਕੋਈ ਗੱਲ ਨਹੀਂ, welcome. ਆਪਣੇ ਨਾ ਤਾਂ ਬਾਈ ਆਪਾਂ ਨੇ ਕਦੇ ਇਹ ਗੱਲ ਸੋਚੀ ਆ ਨਾ ਵੀ ਮੇਰੇ ਕੋਲੇ ਮਸ਼ੀਨ ਆਊਗੀ, ਮੇਰਾ ਏਰੀਆ ਵੱਢੂਗੀ, ਮੈਨੂੰ ਮੈਨੂੰ ਘੱਟ ਹੋਊਗਾ। ਜਿੰਨਾ ਮਾਲਕ ਨੇ ਲਿਖਿਆ ਦਾਤੇ ਨੇ ਹਨਾ, ਬਾਬੇ ਨਾਨਕ ਨੇ, ਉਨਾ ਹੀ ਚੁਗਣਾ। ਕਹਿੰਦਾ ਦਾਣੇ ਦਾਣੇ 'ਤੇ ਖਾਣੇ ਵਾਲੇ ਦਾ ਨਾਮ ਆ। ਰਾਤ ਸਾਡੇ ਕੋਲ ਰੋਟੀ ਲਿਖੀ, ਪਾਣੀ ਲਿਖਿਆ ਹੋਇਆ ਤਾ ਇਹਨਾਂ ਦਾ, ਪੀ ਕੇ ਚਾਹ ਤੀ ਵੀ ਹਨਾ, ਸਾਰਾ ਕੰਮ ਕਰ ਕਰਾ ਕੇ ਇੱਥੇ ਆ ਗਏ। ਬਾਕੀ ਇੱਥੇ ਰੇਟ ਵੀ ਠੀਕ ਆ, ਸਾਢੇ ਪੰਜ ਸੌ ਰੁਪਏ ਵਿੱਘੇ ਦਾ ਦਿੰਦੇ ਆ। ਮੈਂ ਕਿਹਾ ਚੱਲ, ਇਹ ਕਹਿੰਦਾ ਘੱਟ ਆ, ਮੈਂ ਸੱਤ ਸੌ ਨੂੰ ਮੇਥੀ ਵੱਢ ਕੇ ਆਇਆ ਨਾ, ਇਹ ਕਹਿੰਦਾ ਵੀ ਘੱਟ ਆ। ਮੈਂ ਕਿਹਾ ਨਹੀਂ, ਘੱਟ ਨਹੀਂ ਪਤੰਦਰਾ, ਉਰੇ ਚੱਲੀ ਚੱਲ ਹੁਣ। ਬਾਕੀ ਐਂ ਵੀ ਖੜੇ ਤੇ ਵੀ ਕੁਝ ਨਹੀਂ ਹੋਣਾ ਨਾ, ਜੇ ਆਪਾਂ ਖੜੇ ਜਾਈਏ, ਜੇ ਗਾਹਾਂ ਕਿਤੇ ਕੰਮ ਨਹੀਂ ਚੱਲਿਆ। ਅਸੀਂ ਵੀ ਇਹੀ ਚੱਕਰ 'ਚ ਖੜੇ ਹਾਂ ਜੇ ਵੀ ਜੇ ਹੁਣ ਨਹੀਂ ਤਾਂ ਅੱਗੇ ਆਪਾਂ ਗਾਹਾਂ ਲੰਘ ਜੀਦਾ। ਫਿਰ ਮੈਂ ਕਿਹਾ ਵੀ ਸੂਤ ਨਹੀਂ ਆਉਣਾ ਕੰਮ, ਤੁਸੀਂ ਇੱਥੇ ਹੀ ਮੇਰਾ ਵੀਰ ਕਰੋ ਹੁਣ ਗੁਜ਼ਾਰਾ ਹਨਾ। ਹਜੇ ਕਿਤੇ ਨਹੀਂ ਕੰਮ ਅੱਗੇ ਵੀ ਅਹਿਮਦਾਬਾਦ ਆਪਣੀਆਂ ਮਸ਼ੀਨਾਂ ਖੜੀਆਂ, ਉਹ ਵੀ ਹਜੇ ਕੁਛ ਨਹੀਂ, ਠੰਡਾ ਜਿਹਾ ਹੀ ਚੱਲਦਾ ਕੰਮ। ਪੰਜ ਸੱਤ ਪੰਜ ਸੱਤ ਦਸ ਵਿੱਘੇ ਵੀਹ ਵਿੱਘੇ ਇੱਕਣਾ ਠੰਡਾ ਜਿਹਾ ਚੱਲਦਾ, ਇੱਕ ਦਿਨ ਖੜ ਗਏ, ਇੱਕ ਦਿਨ ਵੱਢ ਲਏ। ਤਾਂ ਕਰਕੇ ਮੈਂ ਕਿਹਾ ਵੀ ਉਰੀ ਹਜੇ ਪੰਜ ਸੱਤ ਦਿਨ ਦਸ ਦਿਨ ਲਾਉਂਦੇ ਆ, ਉਹਦੇ ਬਾਅਦ ਫਿਰ ਪੱਟਾਂਗੇ ਪੈਰ ਜਿੱਧਰ ਨੂੰ ਪੱਟਾਂਗੇ। ਚਲੋ ਭਜਨ ਬਾਈ ਦੇਖਣ ਭੇਜਿਆ ਇਹਨਾਂ ਦਾ ਅੱਡਾ, ਇਹਦਾ ਸਮਾਨ ਸਮੂਨ ਲਵਾਈਏ, ਫਿਰ ਮਿਲਦੇ ਆ।
ਲਓ ਜੀ ਬਾਈ ਜੀ, ਆ ਗਈ ਵਿਸ਼ਾਲ, ਲਾਤੇ ਡੇਰੇ ਇਹਨਾਂ ਦੇ। ਸਮਾਨ ਸਮੂਨ ਤਾਰ ਕੇ ਬਾਈ ਜੀ ਲਾਤੇ ਡੇਰੇ ਇਹਨਾਂ ਦੇ। ਹੋਰ ਬਾਈ ਨਾੜੀ ਬਾਈ, ਕਿਆ ਹਾਲ ਆ?
ਵਧੀਆ ਵਧੀਆ ਜੀ, ਵਧੀਆ।
ਕਿੱਦਾਂ ਜੀ?
ਵਧੀਆ ਜੀ।
ਹਾਂਜੀ।
ਕਰਤਾ ਕੰਮ ਸੈਟਿੰਗ?
ਬਸ ਸੈੱਟ ਕਰੀ ਜਾਣ ਡੇ।
ਕਰਤਾ ਬਾਈ ਜੀ। ਵਿੱਚੇ ਮੇਥੀ ਪਰ ਚੱਲ ਕੇ ਆਈ ਹੋਈ ਆ, ਸੀਪਾਂ ਸੂਪਾਂ ਖੋਲ ਕੇ ਸਾਫ ਸਫਾਈਆ ਕਰਕੇ ਜਾਣਾ ਕਣਕ ਵੱਢਣ ਜੀ। ਹੁਣ ਹੈਗੇ ਪੰਦਰਾਂ ਵੀਹ ਕੁ ਵਿੱਘੇ ਵੱਢਣੇ ਨੇ ਸਾਡੇ ਪਾ।
ਹਾਂ,
ਸੈਟਿੰਗ ਕਰਾਤੀ ਇਹਨਾਂ ਦੀ, ਸਮਾਨ ਸਮੂਨ ਤਾਰ ਕੇ ਬਸ ਲੱਗੇ ਅੱਗੇ ਚੱਲਣ। ਹੁਣ ਡੇਰਾ ਲਵਾਤਾ ਇਹਨਾਂ ਦਾ ਅੰਦਰ, ਸਮਾਨ ਸਮੂਨ ਲਾਤਾ।
ਹੂੰ।
ਟਾਇਲ ਪੱਥਰ ਲੱਗਾ ਅੰਦਰ।
ਹਾਂ ਜੀ, ਦਾਲ ਧਰੀ ਹੋਈ ਆ ਮੁੰਡੇ ਨੇ ਅੱਜ, ਸੀਪਾਂ ਸੂਪਾਂ ਖੋਲ ਕੇ ਸਫਾਈ ਕਰਤੀ ਬਾਈ ਜੀ ਸਾਰੀ। ਉਹ ਮਸ਼ੀਨ ਖੜੀ ਆ ਰੈਡੀ ਐਨ, ਡੇਰੇ ਲੱਗ ਗਏ ਇਹਨਾਂ ਦੇ ਪੱਕੇ ਉਰੇ।
ਇੱਧਰ ਡੇਰਾ ਆ ਗਿਆ ਜੀ। ਆਪਣੇ ਬੈਠੇ ਏਜੰਟ ਸਾਹਿਬ।
ਕਿਉਂ ਬੈਠਾ
कैसे हो? बढ़िया। कितने बजे जाना है खेत काटने के लिए? खेत कितने बजे जाना है काटने के लिए कटर के?
वो होटल पे थे ना, उसके सामने से रास्ता उतर गया।
हाँ, ग्यारह बजे का टाइम दिया।
हाँ, अभी फोन करता हूँ।
हाँ, फ़ोन कर दो उसको, फिर गाड़ी निकाल दें। हाँ जी भाई जी।
ਬਲਾ ਤਾ ਨਾ ਤੁਹਾਡਾ।
हाँ जी हाँ, ਡੇਰਾ ਲਵਾਤਾ, ਮਕਾਨ ਵਧੀਆ, ਟਾਈਲਾਂ ਲੱਗੀਆਂ ਵੇ, ਥੱਲੇ ਫਰਸ਼ ਆਇਆ ਨਾ।
ਹਾਂ ਵਧੀਆ, ਟਾਈਲ ਟਾਈਲਾਂ ਨੂੰ ਕਰੇਗਾ ਕੁੜੇ ਕਰਾਉਣੀ ਆ।
ਨਾ ਚੱਲ ਵਧੀਆ, ਸਾਫ ਜਗ੍ਹਾ ਬੈਠੇ ਆ ਉੱਥੇ, ਪਰੇ ਕਹਿੰਦੇ ਇੱਥੇ ਰੜੇ 'ਚ ਕਹਿੰਦੇ ਉੱਥੇ।
ਹਾਂ ਚਲੋ ਠੀਕ ਆ, ਵਧੀਆ। ਚੱਲੀਏ ਫਿਰ ਹੁਣ।
ਲਾਈਟ ਰੂਟ। ਹਾਂ ਜੀ ਹਾਂ, ਚੱਲੀਏ।
ਉਧਰ ਰਸੋਈ ਅੰਦਰ ਲੱਗ ਗਿਆ ਮੁੰਡਾ, ਕਿਆ ਬਣਾਉਣ ਲੱਗਿਆ?
ਚੱਲੂ ਅਜੇ ਮੂੰਗੀ ਮਸਰੀ ਕਹਿੰਦੇ।
ਮੂੰਗੀ ਮਸਰੀ ਬਣਾਉਣੀ ਆ ਹੁਣ, ਹੋਰ ਕੀ।
ਕਹਿੰਦਾ ਬਣਾ ਦੇ, ਮੈਂ ਕਿਹਾ ਬਣਾ ਲਓ, ਬਣਾ ਦਮ ਦਮ, ਹਾਲੇ ਟਾਈਮ ਹੈਗਾ ਕਿ ਨਹੀਂ।
ਹੂੰ।
ਪਿੱਛੇ ਦਾ ਵੀਰੇ ਚੱਲੀ ਜਾਂਦਾ ਹੁਣ, ਖੇੜੂ ਖੂੜੂ ਦਾ ਮੰਗਾਈ ਜਾਂਦੇ ਰੋਟੀ। ਹੁਣ ਇੱਥੇ ਆਪਣੀ ਬਣਾਉਣ ਨੂੰ ਵੀ ਕੁਛ ਨਹੀਂ ਲੱਗਦਾ ਹੈਗਾ ਜੇ ਬਣਾਵੇ।
ਉਧਰ ਸਿੱਧੂ ਮੂਸੇ ਵਾਲਾ ਫੇਰ ਆ ਗਿਆ ਵਾਪਸ।
ટ્રેક્ટર ગોતો।
ਸਿੱਧੂ ਮੂਸੇ ਵਾਲਾ ਦਾ ਮਾਤਾ ਕੋ ਸਿੱਧੂ ਮੂਸੇ ਵਾਲਾ ਦਾ ਭਾਈ ਆ ਗਿਆ,
ਹਾਂ ਜੀ।
હા, ઝડપ કરો.
ਜਨਮ ਲੈ ਲਿਆ ਮੁੰਡੇ ਨੇ।
આ બીજાનું કાઢવા જવું,
ਅੱਛਾ ਜੀ।
ਉਹੀ ਖਬਰ ਦੇਖਦਾ ਤੇ ਬਹੁਤ
ਹਾਂ
હું બીજાનું કાઢવા જવું હોય ને
ਖੁਸ਼ੀ ਵਾਲੀ ਹੋਈ ਗੱਲ ਹੈ ਤਾਂ
ਹਾਂ, ਬਹੁਤ
પાછું એટલે
ਮਿਲ ਗਿਆ ਯਾਰ।
ਵਧੀਆ ਗੱਲ ਹੈ ਜੀ।
ਹੋਰ ਬਹੁਤ ਵਧੀਆ ਹੋ ਗਿਆ ਕੰਮ ਆ ਵੀ।
એ ટ્રેક્ટર ગોતે હમણાં ટ્રેક્ટરની વ્યવસ્થા થઈ જાય ને એટલે.
ਹਾਂ ਹਾਂ, ਟਰੈਕਟਰ ਟਰੂਕਟਰ ਮੰਗਵਾ ਲਓ ਨਾ। ਲਓ ਜੀ, ਇੱਧਰ ਲੱਗਿਆ ਹੋਇਆ ਆਪਣਾ ਬਾਈ, ਕਿਆ ਨਾਂ ਤਾਂ ਮੈਨੂੰ ਪਤਾ ਨਹੀਂ ਵੀਰੇ ਇਹਦਾ। ਬਾਈ, ਕਿਆ ਨਾਂ ਤੇਰਾ? ਸੋਨੂ ਬਾਈ। ਇਹ ਲੱਗਿਆ ਹੋਇਆ ਪਿਆਜ਼ ਚੀਰਨ, ਦਾਲ ਧਰਤੀ ਮੂੰਗੀ ਮਸਰੀ। ਇੱਧਰ ਲਿਆ ਕਮਰਾ ਦਵਾਤਾ ਇਹਨਾਂ ਨੂੰ। ਸਹੂਲਤਾਂ ਬਹੁਤ ਆ ਬਾਈ ਜੀ, ਚੌਵੀ ਘੰਟੇ ਲਾਈਟ ਹਰ ਟਾਈਮ। ਖੂਹ ਤਿੰਨ ਹੈਗੇ ਅਲੱਗ ਅਲੱਗ, ਧਿਆਨ ਰੱਖਿਓ, ਪਾਣੀ ਬਹੁਤ ਆ ਖੂਹਾਂ 'ਚ। ਇੱਧਰ ਧਰੀ ਵੀ ਆ ਦਾਲ ਮੂੰਗੀ ਮਸਰੀ, ਸਿਲੰਡਰ ਸੁਲੰਡਰ ਪਿਆ।
ਰੱਸੀ ਕਿੱਥੇ ਰੱਖੀ ਰੱਸੀ?
ਲੱਸੀ ਲੱਸੀ ਤਾਂ ਹੈ ਨਹੀਂ ਵੀਰੇ।
ਰੱਸੀ
ਅੱਛਾ ਰੱਸੀ, ਮਾਂ ਕਿਤੇ ਲੱਸੀ ਕਹਿੰਦਾ।
ਰੱਸੀ ਪਈਆਂ ਰੱਖੀ ਉਹਦੇ ਚ
ਰੱਸੀ ਦੇਖ ਲੈ ਇੱਥੇ ਕੋਈ ਰੱਸੀ ਕਾਹਨੂੰ ਬੰਨ੍ਹਣੀ ਹੁਣ?
ਟੋਏ ਟੋਏ ਸੀਪ ਕੱਢਣੀ ਆ।
લચ્છી મેં તો સમજ્યા મચ્છી.
ਮੱਖੀ ਨਹੀਂ, ਰੱਸੀ ਬੋਲ ਰਹਾ ਉਹ। ਲਓ ਜੀ ਬਾਈ ਜੀ, ਸੀਪਾਂ ਹੋ ਗਈਆਂ ਸਾਫ਼। ਦੇਖ ਲਓ ਰੋੜੀਆਂ ਰੂੜੀਆਂ ਤਾਂ ਬਾਈ ਜੀ ਫਸਣੀਆਂ ਫਸਣੀਆਂ ਨਾਟੀ ਬਾਈ।
ਹਾਂਜੀ।
ਆਹ ਦੇਖ ਲਓ ਝਾਂਜਰਾਂ ਵੀ ਬਾਈ ਜੀ ਫਸਦੀਆਂ ਵਿੱਚ। ਇਹ ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਫਸੀਆਂ।
ਝਾਂਜਰ ਦਾ ਸਾਨੂੰ ਵੀ ਨਹੀਂ ਪਤਾ ਕਿਹੜੇ ਹਿਸਾਬ ਨਾਲ ਫਸਦੀ ਆ।
ਗਾੜੀਆਂ ਗੂੜੀਆਂ ਤਾਂ ਫਸਣੀਆਂ ਹੁੰਦੀਆਂ ਨੇ। ਇਹ ਝਾਂਜਰ ਕਿੱਕਣਾ ਫਸ ਗਈ? ਆਪਣਾ ਬੰਦਾ ਤਾਂ ਨਹੀਂ ਪਾਉਂਦਾ ਕੋਈ ਝਾਂਜਰ ਝੁੰਜਰ?
ਨਹੀਂ, ਇਹ ਤਾਂ
ਦੇਖ ਲਾ ਹੈ।
ਰੱਬ ਜਾਣਦਾ।
ਵਾਹ, ਕਮਾਲ ਹੀ ਹੋ ਗਈ ਕੋਈ।
ਛਣਕਣੋਂ ਹਟ ਗਈ ਉਦਾਂ।
ਛਣਕ ਦੇ ਵੀਰੇ ਹਟਣੇ ਛੱਡਦੀ ਐ ਛਣਕਣੇ ਨੂੰ। ਇਹਦਾ ਚੰਗੇ ਭਲੇ ਨੂੰ ਹਟਾ ਦਿੰਦੀ ਛਣਕਣੇ ਦੇ, ਭਾਫਾਂ ਬੰਦ ਕਰਾ ਦਿੰਦੀ ਕਿ ਨਹੀਂ?
ਇਹ ਝਾਂਜਰ ਦਾ ਹੁਣ ਕੀ ਕਰੀਏ?
ਇਹ ਝਾਂਜਰ ਵੀ ਰੱਖ ਲਓ, ਨਿਸ਼ਾਨੀ ਹੁੰਦੀ, ਕਿਆ ਪਤਾ ਤੁਹਾਨੂੰ ਕਿਹਨੇ ਦਿੱਤੀ ਹੋਣੀ ਆ ਇਹ। ਲਓ ਜੀ, ਹੋ ਗਈ ਮਸ਼ੀਨ ਤਿਆਰ, ਸੀਪਾਂ ਸੂਪਾਂ ਲਈਆਂ ਠੋਕ। ਹਾਂ ਵੀ ਨਾਟੀ ਬਾਈ, ਹੋ ਜਾ ਇੱਧਰ ਨੂੰ ਬਾਹਰ ਨੂੰ ਹੁਣ।
ਅਸੀਂ ਚੱਲਦੀ ਆ ਵੀਰੇ ਫਿਰ ਹੁਣ ਆਏ ਆ ਆਪਣਾ ਦੇਖ ਕੇ ਲਾਓ ਲੈ ਜਾ ਮਸ਼ੀਨ। ਉਹ ਕਹਿੰਦਾ ਖੇਤ 'ਚ ਟਰੈਕਟਰ ਆ ਗਿਆ।
ਠੀਕ ਹੈ ਜੀ।
ਚਲੋ ਉਧਰ ਨੂੰ ਲੈ ਗਏ, ਅਸੀਂ ਵੀ ਦੇਖਦੇ ਉਧਰ ਆਉਂਦੇ ਆ।
ਚਲੋ ਠੀਕ ਹੈ।
ਹਾਂ ਹਾਂ ਕਰਦੇ ਬਸ ਸਟਾਰਟ ਕਰ ਲਾ ਆਪਣੀ। ਲਓ ਜੀ ਗੱਡੀ ਤਿਆਰ ਆ, ਜਾਂਦੇ ਆ ਗਾਹਾਂ। ਇੱਧਰ ਅਸੀਂ ਵੀ ਤਿਆਰ ਖੜੇ ਆ ਹੁਣ। ਮਾਰਤੀ ਮੋਟਰਸਾਈਕਲ ਦੀ ਇੱਕ ਇੱਕ, ਮੋਟਰਸਾਈਕਲ ਦੀ ਮਾਰਤੀ ਇੱਕ ਇੱਕ। ਹਾਂਜੀ ਬਾਈ ਜੀ।
ਮੈਂ ਦੱਸਦਾ, ਮੈਂ ਕਿਹਾ ਵੀ ਮਸ਼ੀਨ ਆ ਤੇ ਤੂੰ ਮਾਲਕ ਆ ਹੁਣ।
ਹਾਂ ਸਹੀ ਗੱਲ ਆ।
ਹੁਣ ਉਹ ਨਹੀਂ ਉਹ ਨਹੀਂ ਅਸੀਂ ਮਾਲਕ ਨਹੀਂ, ਤੂੰ ਮਾਲਕ ਆ। ਹੁਣ ਗੱਡੀ ਵੀ ਵੀਹ ਪੱਚੀ ਕਿਲੋਮੀਟਰ ਜੇ ਮੰਨ ਲਾ ਦਸ ਪੰਦਰਾਂ ਕਿਲੋਮੀਟਰ ਵੀ ਤਾਂ ਲਿਜਾਣੀ ਆ, ਆਪ ਦਾ ਰੇਟ ਕਰਕੇ ਲੈ ਕੇ ਜਾਣੀ ਆ। ਇਹ ਨਾ ਹੋਵੇ ਹੁਣ ਉਰੇ ਸਾਢੇ ਪੰਜ ਸੌ ਦਾ ਰੇਟ ਕੱਟਦੀ ਆ ਦੂਈ ਮਸ਼ੀਨ, ਚੱਲ ਆਪਾਂ ਨੂੰ ਸਾਢੇ ਪੰਜ ਸੌ ਵੱਢਣਾ ਪੈਣਾ। ਕਿਤੇ ਇਹ ਨਾ ਹੋਵੇ ਤੂੰ ਪੰਜ ਸੌ ਕਰ ਦਵੇਂ, ਮਸ਼ੀਨ ਦੋ ਤਿੰਨ ਕਿਲੋਮੀਟਰ ਜਾਣੀ ਆ ਤਾਂ ਘੱਟੋ ਘੱਟ ਛੇ ਸੱਤ ਸੌ ਰੁਪਏ ਚਾਹੀਦਾ ਹੀ ਆ ਰੇਟ।
ਹਾਂਜੀ ਹਾਂ, ਇੰਨਾ ਕੁ ਤਾਂ ਚਾਹੀਦਾ।
ਹਾਂ ਇੱਧਰ ਨੂੰ ਮਸ਼ੀਨ ਹੈਗਾ ਵਾ, ਕੰਮ ਵੀ ਖਤਮ ਹੈ ਇੱਧਰ ਨੂੰ। ਮੈਂ ਪਲਾਟ ਜਿਹੜੇ ਖੜੇ ਆ ਮਾੜੇ ਮੋਟੇ ਜਿਹੇ ਹਰੇ ਭਰੇ ਜੇ, ਚੱਲ ਵੀ ਐਂ ਵੀ ਖਰਚਾ ਪਾਣੀ ਬਣ ਜਾਂਦਾ, ਉੱਥੇ ਵੀ ਖੜਨਾ ਹੀ ਤਾਂ।
ਖੜਨਾ ਹੀ ਤਾਂ ਠੀਕ ਆ ਉਰੇ, ਇਹਦਾ ਹੋ ਜਾਣਾ ਮਸਲਾ ਹੱਲ ਹੋ ਜਾਣਾ ਉਰੇ।
ਵਧੀਆ ਔਰ ਏਰੀਆ ਸਭ ਵਧੀਆ, ਸਾਫ ਏਰੀਆ ਤਾਂ ਪਸੰਦ ਆ ਗਿਆ।
ਏਰੀਆ ਖੜਾ ਲਾਗ ਲਾਉਣਾ, ਕਹਿੰਦਾ ਏਰੀਆ ਹੈਗਾ, ਮੈਂ ਵੱਧ ਤੋਂ ਵੱਧ ਇਹਦਾ ਵਧਾਊਂਗਾ ਜਿੰਨੇ ਹੋ ਸਕੇ। ਕਹਿੰਦਾ ਬੰਦਾ ਬਹੁਤ ਵਧੀਆ ਜਿਹੜਾ ਹੁਣ ਗਿਆ।
ਮੈਂ ਬੰਦਾ ਘੈਂਟ ਆ ਯਾਰ, ਹੁੰਦਾ ਦਾਰੂ ਪੀਂਦਾ, ਦਾਰੂ ਪੀਣ ਵਾਲਾ ਬੰਦਾ ਕਦੇ ਕੋਈ ਕਿਸੇ ਕੇ ਚਲਾਕੀ ਕਰਨ ਵਾਲਾ ਬੰਦਾ ਨਹੀਂ ਹੁੰਦਾ।
ਇੱਕੋ ਜਿਹੜਾ ਗਿਆ ਇਹਦਾ ਕੁੜਮਾ ਉਹ।
ਹਾਂ
ਕੁੜਮਾ ਇਹਦਾ ਉਹ ਉਹ ਕਹਿੰਦਾ ਉਹਨੇ ਕਈ ਨੂੰ ਫੋਨ ਲਾਤੇ, ਉਹਨੇ ਕਹਿੰਦਾ ਜਿੰਨੇ ਲਾਗ ਲਾਗ ਖੇਤ ਆ ਕਹਿੰਦਾ ਮੈਂ ਵਢਾਊਂਗਾ।
ਆਪਾਂ ਵੱਢ ਆਹ ਆਪਾਂ ਵੱਢ ਕੇ ਚੱਲੀਏ ਫਿਰ।
ਆਪਾਂ ਵੱਢਿਆ ਇਹ। ਹਾਂਜੀ ਹਾਂ।
ਚਲੋ ਠੀਕ ਆ ਬਾਈ, ਚੱਲਦੇ ਆ ਹੁਣ ਆਪਦੀ ਮਸ਼ੀਨ ਕੋਲ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।